ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਠੀਕ ਠਾਕ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ, ਹਨਾ, ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਹਾਂ, ਘੈਂਟ ਆ ਪੂਰੀ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਈ ਹਾਂ। ਇਹਨੂੰ ਤਾਂ ਘੈਂਟ ਕਹਿਣਾ ਬਣਦਾ ਹੀ ਆ, ਹਨਾ, ਕਿਉਂਕਿ ਇਹ ਵੀਡੀਓ ਦੇ ਵਿੱਚ ਬਹੁਤ ਹੀ ਘੈਂਟ ਚੀਜ਼ ਹੈ। ਇਹ ਸਲਵਾਰ ਦੀ ਕਟਿੰਗ ਹੈ ਜੀ ਆਪਣੀ, ਠੀਕ ਹੈ। ਜ਼ਿਆਦਾ ਟਾਈਮ ਵੇਸਟ ਨਹੀਂ ਕਰਦੇ ਆਪਾਂ। ਇਹਦੇ ਵਿੱਚ ਮੈਂ ਤੁਹਾਨੂੰ ਸਲਵਾਰ ਦੀ ਕਟਿੰਗ ਕਰਨੀ ਦੱਸੀ ਹੈ ਵੀ ਆਪਾਂ ਕਿਵੇਂ ਕਰਨੇ ਆ 3.5 ਮੀਟਰ ਵਾਲੇ ਸੂਟ ਦੀ। ਤੇ ਇੱਕ ਇਹਦੇ ਵਿੱਚ ਜਿਹੜੀ ਮੇਨ ਚੀਜ਼ ਹੈ ਨਾ, ਉਹ ਮੈਂ ਕੱਟੀ ਹੈ ਲਾਈਨਿੰਗ। ਜੇ ਤੁਸੀਂ ਵੀਡੀਓ ਇੱਥੋਂ ਤੱਕ ਦੇਖ ਰਹੇ ਹੋ ਨਾ, ਤਾਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਇਹਦੇ ਵਿੱਚ ਮੈਂ ਲਾਈਨਿੰਗ ਦੀ ਕਟਿੰਗ ਕਰਨੀ ਦੱਸੀ ਆ। ਜਿਵੇਂ ਕਿ ਆਪਣੀ ਸਲਵਾਰ ਦੀ ਲੈਂਥ ਹੁੰਦੀ ਹੈ 38 ਇੰਚ, ਤਾਂ 35 35 ਦੀਆਂ ਤਿੰਨ ਲੰਬਾਈਆਂ 2.5 ਮੀਟਰ ਦੇ ਵਿੱਚੋਂ ਕਦੇ ਨਹੀਂ ਰਹਿੰਦੀਆਂ। ਮਿਣ ਕੇ ਦੇਖ ਲਓ ਬੇਸ਼ੱਕ ਇੰਚੀ ਟੇਪ ਚੱਕ ਕੇ। ਤੇ ਮੈਂ 2.5 ਮੀਟਰ ਲਾਈਨਿੰਗ ਲੈਤੀ ਹੈ, ਇਹਦੇ ਵਿੱਚੋਂ ਮੈਂ ਪੌਂਚਾ ਵੀ ਕੱਢਿਆ ਤੇ ਕੁੰਦੇ ਵੀ ਚਾਰੇ ਕੱਢਿਆ, ਦੋਨੇ ਪੌਂਚੇ, ਕੁੰਦੇ ਤੇ ਬੈਲਟ ਦੀ ਕਟਿੰਗ। ਹਾਂ, ਤੁਸੀਂ ਦੇਖਿਓ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਦੇਖ ਕੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਇੱਦਾਂ ਹੀ ਲਾਈਨਿੰਗ ਕੱਟਦੇ ਸੀ ਜਾਂ ਮੈਂ ਦੱਸਿਆ ਤਰੀਕਾ, ਹੈ ਨਾ। ਦੱਸੋ ਮੈਨੂੰ ਕਮੈਂਟ ਕਰਕੇ ਵੀ ਵੀਡੀਓ ਕਿੱਦਾਂ ਦੀ ਲੱਗੀ। ਜੇ ਮੇਰੇ ਕੋਲ ਕੋਈ ਗੜਬੜ ਰਹਿ ਜਾਂਦੀ ਹੈ ਤਾਂ ਯਾਰ ਮੈਨੂੰ ਕਮੈਂਟ ਕਰ ਦਿਆ ਕਰੋ, ਹੈ ਨਾ। ਛੋਟੀ ਭੈਣ ਬਣਾ ਲਿਆ ਕਰੋ, ਵੱਡੀ ਭੈਣ ਮੰਨ ਕੇ ਕਰ ਦਿਆ ਕਰੋ, ਚਲੋ ਜਿੱਦਾਂ ਵੀ ਮਰਜ਼ੀ ਹੈ ਨਾ, ਤੁਹਾਨੂੰ ਸਹੀ ਲੱਗਦਾ ਉਵੇਂ ਕਰ ਦਿਆ ਕਰੋ। ਤੇ ਬਟ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਧੰਨਵਾਦ। ਹਾਂਜੀ, ਅੱਜ ਆਪਾਂ ਸਲਵਾਰ ਦੀ ਕਟਿੰਗ ਕਰਨ ਲੱਗੇ ਹਾਂ। ਆਪਣੇ ਕੋਲ ਇਹ ਉਹ ਸੂਟ ਹੈ ਜਿਹੜਾ 3 ਮੀਟਰ ਦੀ 3.5 ਮੀਟਰ ਦੀ ਲੰਬਾਈ ਹੁੰਦੀ ਆ। ਕਮੀਜ਼ ਦੀ ਲੰਬਾਈ ਆਪਾਂ ਲਾ ਲਈ ਸੀਗੀ। ਉਸ ਤੋਂ ਬਾਅਦ ਆਪਾਂ ਹੁਣ ਕਰਨੀ ਆ ਸਲਵਾਰ। ਸਲਵਾਰ ਵੀ ਕਟਿੰਗ ਕਰਨੀ ਆਪਾਂ ਪਟਿਆਲਾ, ਜਿਹਦੇ ਵਿੱਚ ਪੌਂਚਾ ਤੇ ਕੁੰਦਾ ਪੈਂਦਾ ਹੁੰਦਾ, ਠੀਕ ਹੈ। ਹੁਣ ਆਪਾਂ ਕੀ ਕਰਨਾ, ਜਿੰਨੀ ਆਪਣੀ ਸਲਵਾਰ ਦੀ ਲੈਂਥ ਆ ਬਿਨਾਂ ਬੈਲਟ ਤੋਂ, ਓਨੀ ਆਪਾਂ ਦੋ ਲੰਬਾਈਆਂ ਲਾ ਲੈਣੀਆਂ ਨੇ। ਜਿਵੇਂ ਕਿ ਮੇਰੇ ਕਸਟਮਰ ਦੀ ਹੈਗੀ 35 ਇੰਚ, ਤਾਂ ਮੈਂ ਲਾਹੂੰਗੀ ਆ 35 ਲੈ 38 ਇੰਚ ਤਿਆਰ ਆ, 35 ਇੰਚ ਦੀ ਮੈਂ ਕਟਿੰਗ ਕਰੂੰਗੀ, ਠੀਕ ਹੈ। 35 35 ਦੀਆਂ ਮੈਂ ਦੋ ਲੰਬਾਈਆਂ ਲਾ ਲੈਣੀਆਂ ਨੇ। ਬਾਕੀ ਤੁਸੀਂ ਇੱਦਾਂ ਕਰ ਲਿਆ ਕਰੋ ਨਾ, ਬਾਂਹ ਕੱਢ ਲਿਆ ਕਰੋ ਪਹਿਲਾਂ, ਜਿਹੜਾ ਕੱਪੜਾ ਬਚਿਆ ਹੋਇਆ ਕਰੂਗਾ ਉਹ ਸਾਰਾ ਆਪਾਂ ਸਲਵਾਰ 'ਚ ਪਾ ਦਾਂਗੇ। ਫਿਰ ਇਹਦੇ ਵਿੱਚੋਂ ਬਾਂਹ ਵੀ ਕੱਢਣੀ ਆ, ਬੈਲਟ ਵੀ ਕੱਢਣੀ ਆ, ਕਾਫੀ ਕੁਛ ਕੱਢਣਾ ਆਪਾਂ, ਤਾਂ ਕਰਕੇ ਮੈਂ 35 ਹੀ ਲਾਉਂਗੀ। ਇਹ ਕੱਪੜਾ ਹੈਗਾ ਜਾਰਜੱਟ ਲਾਈਨਾਂ ਵਾਲੀ, ਪਤਾ ਨਹੀਂ ਕਿਹੋ ਜਿਹੀ ਜਾਰਜੱਟ ਆ, ਖਿੱਚੇ ਖੁੱਚੇ ਤੋਂ ਵੀ ਨਹੀਂ ਪਾੜਦੀ ਹੈਗੀ। ਚੱਕੋ, ਆਹ ਹੋ ਗਈ ਆਪਣੀ ਬਾਂਹ। ਹੁਣ ਆਪਾਂ ਦੇਖੋ, ਇਹ ਆਪਾਂ 35 35 ਦੀਆਂ ਦੋ ਲੰਬਾਈਆਂ ਲਾ ਲਈਆਂ ਸੀ, ਹੁਣ ਇਹਨੂੰ ਆਪਾਂ ਡਬਲ ਕਰ ਲਵਾਂਗੇ। ਡਬਲ ਕਰਕੇ ਐਦਾਂ ਵਿਛਾ ਲਓ।
ਕੰਨੀਆਂ ਸਾਈਡਾਂ ਤੇ ਹੋਣ, ਜਿਵੇਂ ਆਪਾਂ ਕਮੀਜ਼ ਦਾ ਪੱਲਾ ਲਾਉਣੇ ਹੁੰਦੇ ਆ ਉਵੇਂ ਕਰਕੇ। ਜਿੰਨਾ ਆਪਾਂ ਪੌਂਚਾ ਪਾਉਣਾ, ਪੌਂਚਾ ਤੁਸੀਂ ਦੇਖ ਲਓ, ਜਿਵੇਂ ਮੇਰੇ ਕਸਟਮਰ ਦੀ ਪੌਂਚੇ ਦੀ ਚੌੜਾਈ ਹੈਗੀ 7 ਇੰਚ, ਮੈਂ ਕੱਟੂੰਗੀ ਇਹ 13 ਇੰਚ ਦੀ ਚੌੜਾਈ। ਅੱਜ ਵਾਲੀ ਵੀਡੀਓ 'ਚ ਮੈਂ ਇੱਕ ਐਕਸਪੈਰੀਮੈਂਟ ਕੀਤਾ, ਉਹ ਤੁਸੀਂ ਦੇਖਿਓ ਐਂਡ ਤੱਕ। ਜਾਂਦੀ ਹੈ ਨਾ ਅੱਜ ਮੇਰੀ ਕੈਂਚੀ ਖਿੱਚਦੀ ਕੱਪੜੇ ਨੂੰ। ਆ ਦੇਖੋ, ਆ ਪੌਂਚਾ ਲੈ ਗਿਆ। ਹੁਣ ਆਪਣੇ ਕੋਲੇ ਕੱਪੜਾ ਰਹਿ ਗਿਆ ਆ ਵਾਲਾ। ਹੁਣ ਜੇ ਤਾਂ ਤੁਸੀਂ ਸਲਵਾਰ ਬਣਾਉਣੀ ਹੈ ਹੈਵੀ, ਠੀਕ ਹੈ, ਫਿਰ ਤਾਂ ਤੁਸੀਂ ਜਿਵੇਂ ਆਪਾਂ ਰੱਖਿਆ ਸੀ ਐਵੇਂ ਇੱਧਰਲੇ ਪਾਸੇ ਕੁੰਦੇ ਦਾ ਨਿਸ਼ਾਨ ਲਾ ਕੇ ਉਧਰਲੇ ਪਾਸੇ ਕੁੰਦੇ ਦਾ ਨਿਸ਼ਾਨ ਲਾ ਕੇ ਇਹਦੀ ਕਟਿੰਗ ਕਰ ਸਕਦੇ ਹੋ। ਬਟ ਆਪਾਂ ਹੈਵੀ ਨਹੀਂ ਬਣਾਉਣੀ ਹੈਗੀ ਇਹ, ਆਪਾਂ ਠੀਕ ਠਾਕ ਹੀ ਰੱਖਾਂਗੇ। ਆਪਾਂ ਕੱਪੜੇ ਨੂੰ ਐਂ ਵਿਛਾ ਲਾਂਗੇ ਜਿਵੇਂ ਪਣੇ ਲੋਟ ਹੁੰਦਾ। ਤੁਸੀਂ ਦੇਖੋ ਹੁਣ ਵੀ ਇਹਦਾ ਪਣਾ ਕਿੰਨਾ ਰਹਿ ਗਿਆ, 22 ਇੰਚ ਤਿਆਰ ਰਹਿ ਗਿਆ, ਬਹੁਤ ਹੈ। ਹੁਣ ਆਪਾਂ ਬੰਦ ਵਾਲੇ ਪਾਸੋਂ ਇਹਨੂੰ ਆਪਾਂ ਸਟੇਟ ਸਲਵਾਰ ਵੀ ਕਹਿ ਦਿੰਦੇ ਆ ਤੇ ਪਟਿਆਲਾ ਸਲਵਾਰ, ਹਲਕੀ ਸਲਵਾਰ, ਕੁਛ ਵੀ ਕਹੀ ਜਾਓ ਯਾਰ, ਸਲਵਾਰ ਤਾਂ ਸਲਵਾਰ ਹੀ ਆ। ਬੰਦ ਵਾਲੇ ਪਾਸੋਂ ਆਪਾਂ 10 ਇੰਚ ਆਸਣ ਲਾਉਣਾ, ਦੂਸਰੇ ਪਾਸੋਂ ਕੰਨੀ ਵਾਲਾ ਪਾਸਾ ਆਪਣੇ ਵਾਲੀ ਸਾਈਡ ਰੱਖ ਕੇ ਆਪਾਂ 35 ਇੰਚ ਦੀ ਲੈਂਥ ਲਾ ਕੇ 2.5 ਇੰਚ ਦਾ ਲਾ ਦਿਓ ਨਿਸ਼ਾਨ ਕੁੰਦੇ ਦਾ। ਫਿਰ ਤੁਸੀਂ ਸ਼ੇਪ ਦੇ ਅਕੋਰਡਿੰਗ ਕਿਹੜੀ ਸ਼ੇਪ ਦੇਣੀ ਹੈ ਹਨਾ, ਉਹਦੇ ਹਿਸਾਬ ਨਾਲ ਤੁਸੀਂ ਮਿਲਾ ਲਓ। ਵੈਸੇ ਮੈਂ ਜ਼ਿਆਦਾਤਰ ਇੰਚ ਟੇਪ ਹੀ ਵਰਤਦੀ ਹਾਂ। ਇਹ ਸਲਵਾਰ ਬਹੁਤ ਘੱਟ ਕੱਪੜੇ 'ਚ ਬਣਦੀ ਆ, ਮੇਰੇ ਅੰਦਾਜ਼ੇ ਨਾਲ ਇਹ ਬਣ ਜਾਂਦੀ ਹੈ ਯਾਰ। ਕੱਲੇ ਕੁੰਦੇ ਕੁੰਦੇ 1.5 ਮੀਟਰ 'ਚ ਕੱਟੇ ਜਾਂਦੇ ਆ, ਨਹੀਂ ਮੀਟਰ 'ਚ ਹੀ ਕੱਟੇ ਜਾਂਦੇ ਆ ਮੈਨੂੰ ਲੱਗਦਾ, ਹਾਂ ਮੀਟਰ 'ਚ ਹੀ ਕੱਟੇ ਜਾਂਦੇ ਆ। ਹੁਣ ਆਪਾਂ ਇਹਦੇ ਉੱਪਰ ਰੱਖ ਦਾਂਗੇ ਇਹਨੂੰ। ਹੁਣ ਇਧਰਲੇ ਪਾਸੇ ਤੁਸੀਂ ਬੈਲਟ ਲਾਹੋ ਚਾਹੇ ਕੁਛ ਮਰਜ਼ੀ ਲਾਹੋ, ਲੈ ਜਾਣਾ ਉਹਨੇ। ਇਹ ਜਿਹੜੇ ਸਿਲਕੀ ਸਿਲਕੀ ਕੱਪੜੇ ਹੁੰਦੇ ਆ ਨਾ, ਇਹਨਾਂ ਨੂੰ ਪੂਰਾ ਧਿਆਨ ਦੇ ਕੇ ਕਟਿੰਗ ਦੀ ਲੋੜ ਪੈਂਦੀ ਆ। ਬਾਕੀ ਤਾਂ ਆਪਾਂ ਖਿੱਚਾ ਧੂਈ ਹਰੇਕ ਕੱਪੜੇ ਨਾਲ ਕਰ ਹੀ ਦੇਣੀ ਹੁੰਦੀ ਹੈ ਹਨਾ।
ਦੇਖੋ, ਨਾਲੇ ਤਾਂ ਆਪਣੀ ਸਲਵਾਰ ਵਧੀਆ ਬਣ ਜੂਗੀ ਕਸਟਮਰ ਦੀ ਡਿਮਾਂਡ ਤੇ, ਜਿਵੇਂ ਕਿਹਾ ਸੀ ਉਹਨਾਂ ਨੇ ਮੈਂ ਪੌਂਚਾ ਪਾਉਣਾ ਦੀਦੀ, ਮੈਂ ਕੁੰਦਾ ਪਾਉਣਾ, ਸਾਰਾ ਕੁਝ ਕਰਨਾ। ਲਓ, ਹੁਣ ਮੈਂ ਤੁਹਾਨੂੰ ਇੱਕ ਪੂਰੀ ਮਤਲਬ ਕਿ ਘੈਂਟ ਚੀਜ਼ ਦੱਸਣ ਲੱਗੀ ਆ। ਇਹ ਤੋਂ ਬਾਅਦ ਕਹਿੰਦੇ ਆ ਨਾ ਕਈ ਵੀ ਐਦਾਂ ਜਦੋਂ ਆਪਾਂ ਸਲਵਾਰ ਦੀ ਕਟਿੰਗ ਕਰਦੇ ਆ, ਲਾਈਨਿੰਗ 6 ਮੀਟਰ ਚਾਹੀਦੀ ਹੁੰਦੀ ਆ, ਹਨਾ। ਹੁਣ ਮੈਂ ਤੁਹਾਨੂੰ ਮਿਣ ਕੇ ਦਿਖਾਉਣੀ ਆ। ਆਹ ਮੇਰੇ ਕੋਲ ਹੈਗੀ ਆ 2.5 ਮੀਟਰ ਲਾਈਨਿੰਗ। ਦੇਖੋ, ਇਹਦੀ ਲਾਈਨਿੰਗ ਆਪਣੇ ਕੋਲ ਹੈਗੀ ਆ 2.5 ਮੀਟਰ, ਲੰਬਾਈ ਮੈਂ ਤੁਹਾਨੂੰ ਮਿਣ ਕੇ ਦਿਖਾ ਦਿੰਨੀ ਆ। ਮੈਂ ਪ੍ਰੋਪਰ ਇਹ ਤੇ ਪ੍ਰੈਸ ਪ੍ਰੂਸ ਮਾਰ ਲਈ ਸੀ, 46 ਇੰਚ ਲੈਂਥ ਆ ਜੀ। ਆ ਦੇਖੋ, ਚੈੱਕ ਕਰੋ ਤੁਸੀਂ, ਠੀਕ ਹੈ। ਹੁਣ ਆਪਾਂ ਕੀ ਕਰਨਾ, ਇਹਦੇ ਵਿੱਚੋਂ ਆਪਾਂ ਪੌਂਚਾ ਵੀ ਕੱਢਣਾ, ਜਿਹਨੂੰ ਆਪਾਂ ਬਾਲਾ ਬੋਲਦੇ ਹਾਂ, ਤੇ ਕੁੰਦੇ ਵੀ ਕੱਢਣੇ ਆ। ਹੁਣ ਜੇ ਆਪਾਂ 2.5 ਮੀਟਰ ਦੇ ਵਿੱਚੋਂ ਤੁਸੀਂ ਦੇਖੋ ਵੀ 35 35 ਦੀਆਂ ਦੋ ਲੰਬਾਈਆਂ ਲਾਵਾਂਗੇ, ਕਿਉਂਕਿ ਆਪਣਾ 35 ਆ ਉਹ, 35 35 ਦੀਆਂ ਦੋ ਲੰਬਾਈਆਂ ਲਾ ਕੇ ਸਾਈਡ ਤੇ ਆਪਣਾ ਕਿੰਨਾ ਬਚਦਾ, 22 ਇੰਚ ਕੱਪੜਾ। 2.5 ਮੀਟਰ ਦੇ ਵਿੱਚੋਂ ਬਾਹਾਂ ਦਾ ਆਪਾਂ ਜਿਹੜਾ ਕਮੀਜ਼ ਨਾਲ ਲਿਆ ਸੀ ਉਹ ਲੈ ਲਿਆ, 2.5 ਮੀਟਰ ਦੇ ਵਿੱਚੋਂ ਆਪਣੇ ਕੁੰਦੇ ਤੇ ਪੌਂਚਾ ਨਹੀਂ ਲਾਹੂਗੀ ਲਾਈਨਿੰਗ। ਹੁਣ ਮੈਂ ਨਵਾਂ ਤਰੀਕਾ ਦੱਸਦੀ ਹਾਂ ਤੁਹਾਨੂੰ। ਬਸ ਕਾਣ ਕੂਣ ਕੱਢ ਕੇ ਇਹਦੇ ਵਿੱਚੋਂ ਪ੍ਰੈਸ ਚੰਗੀ ਤਰ੍ਹਾਂ ਮਾਰ ਕੇ ਰੱਖ ਲਓ, ਐਦਾਂ ਕਰਕੇ ਸਾਰੀ ਦੂਰੀ ਕਰ ਲਓ ਇਹ, ਮਤਲਬ ਕਿ 2.5 ਮੀਟਰ ਦੀ 2.5 ਮੀਟਰ ਆਪਾਂ ਡਬਲ ਕਰ ਲੈਣੀ ਹੈ, ਠੀਕ ਹੈ। ਹੁਣ ਆ ਹੈਗੀ ਆਪਣੀ ਸਲਵਾਰ ਕੱਟੀ ਹੋਈ, ਕੁੰਦੇ ਆਪਾਂ ਕਿਵੇਂ ਕੱਟਿਆ ਉਹ ਤੁਸੀਂ ਦੇਖੇ ਆ, ਹਨਾ। ਹੁਣ ਆਪਾਂ ਇਹਨਾਂ ਨੂੰ ਵਿਛਾ ਲੈਣਾ ਇਹਦੇ ਉੱਪਰ, ਵਿਛ ਗਏ। ਉਸ ਤੋਂ ਬਾਅਦ ਆਪਾਂ ਇਹਨੂੰ ਇੱਥੇ ਵਿਛਾ ਲਵਾਂਗੇ। ਹੁਣ ਤੁਸੀਂ ਆ ਦੇਖੋ, ਆ ਆਪਣੇ ਕੁੰਦੇ ਹੋ ਗਏ ਦੋਨੋਂ, ਤੇ ਆ ਆਪਣਾ ਆ ਗਿਆ ਇੱਧਰ ਪੌਂਚਾ ਆ ਗਿਆ ਨਾ। ਹੁਣ ਮੈਂ ਇਹਦੀ ਕਟਿੰਗ ਕਰਦਾ।
ਆ ਵੀ ਕੁੰਦਾ ਹੋ ਗਿਆ, ਉਹ ਵੀ ਕੁੰਦਾ ਹੋ ਗਿਆ। ਆ ਜਿਹੜਾ ਆਪਣੇ ਕੋਲੇ ਸਾਈਡ ਤੇ ਕੱਪੜਾ ਬਚ ਗਿਆ, ਇਹ ਤੁਸੀਂ ਨਹੀਂ ਉਹ ਹੈਗਾ, ਤੁਹਾਨੂੰ ਮੈਂ ਮਿਣ ਕੇ ਦਿਖਾ ਦਿੰਦੀ ਹਾਂ ਵੀ ਕਿੰਨੇ ਇੰਚ ਬਚ ਗਿਆ। ਇਹ ਕੱਪੜਾ ਬਚ ਗਿਆ ਜੀ ਆਪਣੇ ਕੋਲੇ 12.5 ਇੰਚ ਤਿਆਰ। ਤੇ ਜਦੋਂ ਇਹਨੂੰ ਆਪਾਂ ਇੱਥੋਂ ਥੋੜਾ ਜਿਹਾ ਹੋਰ ਕਰਾਂਗੇ ਤੇ ਆਪਾਂ ਨੂੰ ਚਾਹੀਦਾ ਹੋਊਗਾ 13 ਇੰਚ ਤਿਆਰ, ਤਾਂ ਆਪਣੇ ਕੋਲ ਇਹ 13 ਇੰਚ ਪੂਰਾ ਤਿਆਰ ਰਹਿ ਜਾਊਗਾ। ਸਲਵਾਰ ਦੀ ਸਟਿਚਿੰਗ ਵੀ ਮੈਂ ਇਹਦੇ ਵਿੱਚ ਦੱਸੂਗੀ ਤੁਹਾਨੂੰ ਵੀ ਗੁੰਮ ਆਪਾਂ ਕਿਵੇਂ ਸਲਵਾਰ ਬਣਾਉਣੀ ਆ। ਆ ਲਓ ਜੀ, ਹੁਣ ਜਿਹੜੇ ਆ ਰਹਿ ਗਏ ਆਪਣੇ ਕੋਲ, ਇਹ ਆਪਾਂ ਪੌਂਚੇ ਕੱਟ ਲਾਂਗੇ, ਠੀਕ ਹੈ। ਇਹ ਨਿਕਲੇ ਆਉਣਗੇ ਆਪਣੇ ਪੌਂਚੇ।